ਹੁਣ ਆਪਾਂ ਪੰਕਤੀ ਪੜ੍ਹਦੇ ਹਾਂ, ਹਿੰਦੂ ਤੁਰਕ ਕੋ ਰਾਵਸੀ ਮਾਨਸਾਫੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਣਬੋ। ਸਾਨੂੰ ਜਾਤਾਂ ਪਾਤਾਂ ਦੇ ਵਿੱਚੋਂ ਪਾਤਸ਼ਾਹ ਨੇ ਸਾਡੇ ਸਾਡੇ ਨੇ ਸਾਨੂੰ ਕੱਢਿਆ ਵਾ। ਉਹ ਗੱਲ ਵੱਖਰੀ ਵੀ ਅੱਜ ਸਾਡੇ ਕੁਝ ਕੁ ਡੇਰੇਦਾਰਾਂ ਵੱਲੋਂ ਵੀ ਜਾਤਾਂ ਪਾਤਾਂ ਦੇ ਵਿੱਚ ਸਾਨੂੰ ਦੁਬਾਰਾ ਵਾੜਿਆ ਜਾ ਰਿਹਾ ਵਾ। ਉਹ ਗੱਲ ਵੱਖਰੀ ਤੇ ਕੁਝ ਸਾਡੀਆਂ ਸੰਪਰਦਾਵਾਂ ਵੀ ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵਾੜ ਕੇ ਬਾਹਮਣਵਾਦ ਦਾ ਅਸਰ ਸਾਡੇ ਸਿੱਖੀ ਦੇ ਵਿੱਚ ਲਿਆ ਰਹੀਆਂ ਵਾ। ਹੁਣ ਇੱਕ ਮੈਂ ਛੋਟੀ ਜਿਹੀ ਬੇਨਤੀ ਕਰਾਂ, ਗੁਰੂ ਨਾਨਕ ਸਾਹਿਬ ਦੇ ਸਿਧਾਂਤ ਜਾਤਾਂ ਪਾਤਾਂ ਦਾ ਕੱਢਣ ਦਾ ਸੀ। ਹੁਣ ਅਈਓ ਜਾਤ ਪਾਤ ਅੱਗੇ ਜਾ ਕੇ ਗੁਰੂ ਅਮਰਦਾਸ ਜੀ ਮਹਾਰਾਜ ਦੀ ਸ਼ਿਕਾਇਤ ਬਾਹਮਣਾਂ ਨੇ ਅਕਬਰ ਰਾਜੇ ਦੇ ਦਰਬਾਰ 'ਚ ਕੀਤੀ। ਬਾਹਮਣਾਂ ਨੂੰ ਆਪਣਾ ਹੀ ਵੀ ਜੇਕਰ ਜਾਤੀਵਾਦ ਦੇ ਵਿੱਚੋਂ ਸਾਰੇ ਲੋਕ ਨਿਕਲ ਗਏ ਤੇ ਸਾਡਾ ਤੋਰੀ ਫੁਲਕਾ ਕਿਵੇਂ ਚੱਲੂਗਾ। ਬਾਹਮਣਾਂ ਨੇ ਅਕਬਰ ਦੇ ਦਰਬਾਰ ਦੇ ਵਿੱਚ ਸ਼ਿਕਾਇਤ ਕਰਤੀ। ਭਾਈ ਜੇਠੇ ਨੇ ਜਾ ਕੇ, ਗੁਰੂ ਰਾਮਦਾਸ ਜੀ ਨੇ ਜਾ ਕੇ ਅਕਬਰ ਦੇ ਦਰਬਾਰ ਦੇ ਵਿੱਚ ਬਾਣੀ ਦੀ ਵਿਆਖਿਆ ਕੀਤੀ ਕਿ ਆਹ ਬਾਣੀ ਹੈ ਜਿਹਦਾ ਵਿਰੋਧ ਕੁਝ ਬਾਹਮਣ ਕਰ ਰਹੇ ਆ। ਬਾਹਮਣ ਇਹ ਕਹਿ ਰਹੇ ਸੀ ਕਿ ਗੁਰੂ ਅਮਰਦਾਸ ਮਹਾਰਾਜ ਨਵਾਂ ਗੁਰੂ ਸਿੱਖਾਂ ਦਾ ਇੱਕ ਗ੍ਰੰਥ ਤਿਆਰ ਕਰ ਰਿਹਾ ਵਾ, ਜਿਹਦੇ ਵਿੱਚ ਹਜ਼ਰਤ ਸਾਹਿਬ ਨੂੰ ਵੀ ਮੰਦਾ ਚੰਗਾ ਬੋਲਿਆ ਗਿਆ ਵਾ, ਜਿਹਦੇ ਵਿੱਚ ਹਿੰਦੂਆਂ ਨੂੰ ਵੀ ਮੰਦਾ ਚੰਗਾ ਬੋਲਿਆ ਗਿਆ ਵਾ। ਭਾਈ ਜੇਠੇ ਨੇ ਜਾ ਕੇ ਅਕਬਰ ਦੇ ਦਰਬਾਰ ਦੇ ਵਿੱਚ ਜਾ ਕੇ ਵਿਆਖਿਆ ਕੀਤੀ ਤੇ ਅਕਬਰ ਰਾਜਾ ਆਪ ਚੱਲ ਕੇ ਗੋਇੰਦਵਾਲ ਸਾਹਿਬ ਆਇਆ, ਕਿਉਂਕਿ ਅਕਬਰ ਰਾਜੇ ਨੂੰ ਪਤਾ ਲੱਗਾ ਕਿ ਇਹ ਬਾਣੀ ਐਡੀ ਪਾਵਨ ਆ ਜਿਹੜੀ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਨਹੀਂ ਲਿਆਂਦੀ ਜਾ ਸਕਦੀ, ਆਪ ਰਾਜੇ ਚੱਲ ਕੇ ਇਸ ਬਾਣੀ ਦੇ ਕੋਲ ਜਾਣ। ਰਾਜਾ ਅਕਬਰ ਆਪ ਗੋਇੰਦਵਾਲ ਸਾਹਿਬ ਆਇਆ। ਪਹਿਲਾਂ ਗੁਰੂ ਅਮਰਦਾਸ ਜੀ ਪਾਤਸ਼ਾਹ ਨੇ ਪੰਗਤ ਦੇ ਵਿੱਚ ਬਿਠਾ ਕੇ ਪ੍ਰਸ਼ਾਦਾ ਛਕਾਇਆ। ਅੱਜ ਵੀ ਆਪਾਂ ਕਹਿੰਦੇ ਪਹਿਲਾਂ ਪੰਗਤ ਫਿਰ ਸੰਗਤ, ਉਹ ਸਾਡੇ ਵਾਸਤੇ ਨਹੀਂ ਹੈ, ਉਹ ਸਾਡੇ ਵਾਸਤੇ ਨਹੀਂ ਕਿਹਾ, ਉਹ ਅਕਬਰ ਰਾਜੇ ਵਾਸਤੇ ਕਿਹਾ ਹੈਗਾ ਪਹਿਲਾਂ ਪੰਗਤ ਫਿਰ ਸੰਗਤ, ਤਾਂ ਕਿ ਇਹ ਵੇਖਿਆ ਜਾਵੇ ਕਿ ਜਿਹੜਾ ਸੰਗਤ ਦੇ ਵਿੱਚ ਆਊਗਾ ਕਿਤੇ ਹੰਕਾਰਿਆ ਤਾਂ ਨਹੀਂ ਉਹ। ਪਹਿਲਾਂ ਪੰਗਤ ਦੇ ਵਿੱਚ ਬਰਾਬਰ ਬਹਿਣਾ ਪਊਗਾ ਉਹਨੂੰ, ਤਾਂ ਜੋ ਉਹ ਇਹ ਪਤਾ ਲੱਗੇ ਵੀ ਇਹ ਜੇਕਰ ਛੋਟਿਆਂ ਦੇ ਨਾਲ, ਵੱਡਿਆਂ ਦੇ ਨਾਲ, ਗਰੀਬਾਂ ਦੇ ਨਾਲ, ਤਗੜਿਆਂ ਦੇ ਨਾਲ ਜੇਕਰ ਬਰਾਬਰ ਬੈਠ ਕੇ ਪ੍ਰਸ਼ਾਦਾ ਛਕੇ ਫਿਰ ਸੰਗਤ ਦਾ ਹੱਕਦਾਰ ਆ। ਚਲੋ ਬਰਾਬਰ ਪ੍ਰਸ਼ਾਦਾ ਛਕਿਆ, ਅਕਬਰ ਰਾਜਾ ਬੜਾ ਪ੍ਰਸੰਨ ਹੋ ਕੇ ਇਹ ਕਹਿੰਦਾ ਵਾ ਕਿ ਮੈਂ ਆਪਣੇ ਕੋਲੋਂ ਕੁਝ ਜਾਗੀਰ ਗੁਰੂ ਕੇ ਲੰਗਰਾਂ ਦੇ ਨਾਂ ਕਰਨਾ ਚਾਹੁੰਦਾ ਵਾਂ, ਪਰ ਗੁਰੂ ਅਮਰਦਾਸ ਜੀ ਪਾਤਸ਼ਾਹ ਨੇ ਇਹ ਕਿਹਾ ਕਿ ਇਹ ਲੰਗਰ ਸੰਗਤਾਂ ਦੀ ਕਿਰਤ ਕਮਾਈ ਦੇ ਵਿੱਚੋਂ, ਸੰਗਤਾਂ ਦੇ ਦਸਵੰਧ ਦੇ ਵਿੱਚੋਂ ਚੱਲਦੇ ਆ, ਕਿਸੇ ਰਾਜੇ ਦੇ ਜਾਗੀਰ ਦੇ ਵਿੱਚੋਂ, ਕਿਸੇ ਰਾਜੇ ਦੇ ਦਾਨ ਦੇ ਵਿੱਚੋਂ ਇਹ ਲੰਗਰ ਨਹੀਂ ਚੱਲਦੇ। ਅਕਬਰ ਰਾਜਾ ਖੁਸ਼ ਹੋ ਕੇ ਆਪਣੇ ਵੱਲੋਂ ਕੁਝ ਦਸਵੰਧ ਕੱਢ ਕੇ ਗਿਆ। ਫਿਰ ਹੁਣ ਕਹਿਣ ਤੋਂ ਭਾਵ ਜਾਤੀਵਾਦ ਦੇ ਵਿੱਚੋਂ ਗੁਰੂ ਸਾਹਿਬ ਨੇ ਸਾਨੂੰ ਕੱਢਿਆ। ਅਕਬਰ ਰਾਜਾ ਭਾਵੇਂ ਅਕਬਰ ਰਾਜੇ ਵਰਗੇ ਆਏ ਤੇ ਭਾਵੇਂ ਕੋਈ ਗਰੀਬ ਆਏ, ਭਾਵੇਂ ਕੋਈ ਅਮੀਰ ਆਵੇ, ਕੋਈ ਗਰੀਬ ਆਵੇ, ਸ਼ੂਦਰ ਆਵੇ, ਕੋਈ ਬਾਹਮਣ ਆਵੇ, ਸਾਰਿਆਂ ਨੂੰ ਬਰਾਬਰ ਬਿਠਾ ਕੇ ਪ੍ਰਸ਼ਾਦਾ ਛਕਾਉਣ ਦਾ ਅਧਿਕਾਰ ਗੁਰੂ ਸਾਹਿਬ ਨੇ ਦਿੱਤਾ। ਪਰ ਸਵਾਲ ਪੁੱਛਦਾ, ਅੱਜ ਜਿਹੜੇ ਡੇਰਿਆਂ ਦੇ ਸਾਡੇ ਲੋਕ ਹੋਏ ਮਰਦੇ ਆ, ਜਿਹੜੇ ਡੇਰਿਆਂ ਦੀ ਸਾਡੇ ਲੋਕ ਮਾਫ ਕਰਨਾ ਚਮਚਾਗਿਰੀ ਕਰਦੇ, ਭੇਡਾਂ ਬਣ ਗਈਆਂ ਜਿਹੜੇ ਡੇਰਿਆਂ ਦੀ ਸਾਡੇ ਲੋਕ, ਕੀ ਉਹਨਾਂ ਡੇਰੇਦਾਰਾਂ ਦੇ ਵਿੱਚ ਥਾਲੀਆਂ ਇੱਕ ਆ? ਮਾਫ ਕਰਨਾ, ਥਾਲੀਆਂ ਵੱਖਰੀਆਂ ਵੱਖਰੀਆਂ ਕਰਕੇ ਬੈਠੇ ਆ। ਡੇਰੇਦਾਰਾਂ ਦੇ ਚਮਚੇ ਵੱਖਰੇ ਵੱਖਰੇ ਕਰਤੇ, ਤੂੰ ਛੋਟੀ ਜਾਤ ਦਾ ਨਾ ਨਾ ਤੂੰ ਨਹੀਂ ਪ੍ਰਸ਼ਾਦਾ ਛਕਣਾ। ਆਹ ਹਾਲ ਹੋ ਗਏ ਸਾਡੇ। ਤੇ ਲੋਕਾਂ ਨੇ ਤੇ ਆਪਣੇ ਆਪ ਫਿਰ ਈਸਾਈ ਬਣਨਾ ਵਾ, ਜਿਨ੍ਹਾਂ ਨੂੰ ਉਧਰੋਂ ਕੋਈ ਚੰਗਾ ਦੇਖਿਆ। ਮਾਫ ਕਰਨਾ, ਜੇਕਰ ਅੱਜ ਕੋਈ ਬੰਦਾ ਇੱਕ ਨੌਕਰੀ ਕਰਦਾ ਵਾ, ਅੱਜ ਜੇਕਰ ਬੰਦਾ ਉਸ ਨੌਕਰੀ ਨੂੰ ਛੱਡ ਕੇ ਕੋਈ ਨਵੀਂ ਨੌਕਰੀ ਕਰਦਾ ਵਾ, ਉਹ ਪੁਰਾਣੀ ਨੌਕਰੀ ਦੇ ਵਿੱਚ ਕੁਝ ਘਾਟਾ ਵੇਖ ਕੇ ਤਾਂ ਨਵੀਂ ਵੱਲ ਜਾਂਦਾ ਵਾ। ਜੇਕਰ ਅੱਜ ਸਾਡੇ ਵਿੱਚ ਕੁਝ ਜਾਤੀਵਾਦ ਨੂੰ ਪ੍ਰਮੋਟ ਕੀਤਾ ਗਿਆ, ਜਾਤਾਂ ਪਾਤਾਂ ਦੇ ਬਾਟੇ ਵੱਖਰੇ ਕੀਤੇ ਗਏ, ਤਾਂ ਜੋ ਲੋਕ ਉਧਰ ਨੂੰ ਗਏ ਆ, ਐਦਾਂ ਨਹੀਂ ਗਏ ਉਹ। ਜੇਕਰ ਅੱਜ ਅਸੀਂ ਇਤਿਹਾਸ ਪੜ੍ਹਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਵੀ ਜਦੋਂ ਗੁਰੂ ਪਾਤਸ਼ਾਹ ਨੇ ਅੰਮ੍ਰਿਤ ਛਕਾਉਣਾ ਵਾ, ਖੰਡੇ ਦੀ ਪੌਲ ਤਿਆਰ ਕਰਨੀ ਆ, ਕੁਝ ਜਾਤ ਅਭਿਮਾਨੀ, ਕੁਝ ਪਹਾੜੀ ਰਾਜੇ ਗੁਰੂ ਸਾਹਿਬ ਦੇ ਕੋਲ ਆਏ ਤੇ ਆ ਕੇ ਗੁਰੂ ਸਾਹਿਬ ਨੂੰ ਕਹਿੰਦੇ ਆ, ਪਾਤਸ਼ਾਹ ਸਾਨੂੰ ਵੀ ਅੰਮ੍ਰਿਤ ਦੀ ਦਾਤ ਦੇ ਦਿਓ, ਸਾਨੂੰ ਵੀ ਅੰਮ੍ਰਿਤ ਛਕਾ ਦਿਓ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਛਕੋ, ਬੈਠੋ, ਛਕੋ ਅੰਮ੍ਰਿਤ। ਪਰ ਉਹ ਜਾਤ ਅਭਿਮਾਨੀ ਪਹਾੜੀ ਰਾਜੇ ਹਿੰਦੂ ਇਹ ਕਹਿੰਦੇ ਆ ਵੀ ਇਹਨਾਂ ਨਾਲ ਅਸੀਂ ਨਹੀਂ ਛਕਣਾ, ਸਾਡਾ ਬਾਟਾ ਵੱਖਰਾ ਤਿਆਰ ਕਰੋ। ਤੇ ਗੁਰੂ ਸਾਹਿਬ ਨੇ ਬਚਨ ਕੀਤਾ ਵੀ ਬਾਟਾ ਇੱਕ ਤਾਂ ਕੀਤਾ ਗਿਆ ਵਾ ਤਾਂ ਕਿ ਜਾਤਾਂ ਦੇ ਵਿੱਚੋਂ ਕੱਢਿਆ ਜਾਵੇ। ਉਹ ਆਂਦੇ ਜਾਤਾਂ ਦੇ ਵਿੱਚੋਂ ਕੱਢਣ ਵਾਸਤੇ ਅੰਮ੍ਰਿਤ ਤਿਆਰ ਕੀਤਾ ਗਿਆ। ਉਹ ਆਂਦੇ ਤੁਸੀਂ ਬਾਟਾ ਹੀ ਜਾਤੀਵਾਦ ਦਾ ਤਿਆਰ ਕਰ ਦਿਓ। ਉਹ ਆਂਦੇ ਇਦਾਂ ਨਹੀਂ ਹੋ ਸਕਦਾ, ਜੇਕਰ ਤੁਸੀਂ ਅੰਮ੍ਰਿਤ ਛਕਣਾ ਵਾ, ਖੰਡੇ ਦੀ ਪੌਲ ਲੈਣੀ ਆ, ਪੇਹੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਜੇਕਰ ਤੁਸੀਂ ਵੀ ਖੰਡੇ ਦੀ ਪੌਲ ਲੈ ਕੇ ਆਪਣਾ ਜਨਮ ਸੁਹੇਲਾ ਸਫਲਾ ਕਰਨਾ ਵਾ ਤੇ ਇਹਨਾਂ ਨਾਲ ਬਹਿ ਕੇ ਛਕੋ। ਪਹਾੜੀ ਰਾਜਾ ਅੰਮ੍ਰਿਤ ਨਹੀਂ ਛਕਿਆ। ਪਰ ਮੈਂ ਹੁਣ ਸਵਾਲ ਪੁੱਛਦਾ ਵਾਂ, ਗੁਰੂ ਸਾਹਿਬ ਤੁਸੀਂ ਤੇ ਬਾਟਾ ਵੱਖਰਾ ਨਹੀਂ ਹੋਣ ਦਿੱਤਾ, ਤੁਸੀਂ ਤੇ ਬਾਟਾ ਇੱਕ ਕੀਤਾ, ਪਰ ਅੱਜ ਬਾਟੇ ਵੱਖਰੇ ਹੋ ਗਏ ਜੇ। ਅੱਜ ਮਾਫ ਕਰਨਾ, ਜਿਹੜੇ ਡੇਰੇਦਾਰਾਂ ਸਾਡੇ ਲੋਕ ਹੋਏ ਮਰਦੇ ਆ ਨਾ, ਇਹਨਾਂ ਡੇਰੇਦਾਰਾਂ ਨੇ ਬਾਟੇ ਵੱਖਰੇ ਕਰਤੇ ਜੇ। ਕਿੱਥੇ ਗੁਰੂ ਸਾਹਿਬ ਦੀ ਬਾਣੀ ਦਾ ਵਾਕ ਸੀਗਾ ਵੀ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਕਿੱਥੇ ਗੁਰੂ ਨੂੰ, ਗੁਰੂ ਸਾਡਾ ਮਾਤਾ, ਗੁਰੂ ਸਾਡਾ ਪਿਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਪਿਤਾ, ਤੂੰ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਗੁਰੂ ਸਾਡਾ ਭੈਣ ਭਰਾ, ਸਾਰਾ ਸਾਕ ਸੰਬੰਧੀ ਸਾਡਾ ਗੁਰੂ ਆ।
ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਕਿੱਥੇ ਅਸੀਂ ਇੱਕ ਗੁਰੂ ਦੇ ਪੁੱਤਰ ਆ ਤੇ ਕਿੱਥੇ ਸਾਨੂੰ ਜਾਤਾਂ ਦੇ ਵਿੱਚ ਫੇਰ ਵੰਡ ਦਿੱਤਾ ਗਿਆ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਵਾ ਜੇਕਰ ਸਿੱਖ ਜਾਤੀਵਾਦ ਦੇ ਵਿੱਚ ਫਸ ਕੇ ਲੜਦੇ ਰਹੇ, ਝਗੜਦੇ ਰਹੇ, ਤੇ ਇਹਨਾਂ ਦੇ ਵਿੱਚ ਉਹ ਵਾਲੀ ਕੁਆਲਿਟੀ ਨਹੀਂ ਰਹਿਣੀ, ਇਹਨਾਂ ਦੇ ਵਿੱਚ ਉਹ ਵਾਲੀ ਕੁਆਲਿਟੀ ਨਹੀਂ ਰਹਿਣੀ। ਫਿਰ ਉਹਨਾਂ ਨੂੰ ਪਤਾ ਵਾ ਇਹਨਾਂ ਨੂੰ ਜਾਤਾਂ ਦੇ ਵਿੱਚ ਫਸਾ ਕੇ ਰੱਖੋ। ਤੇ ਜਦੋਂ ਕੋਈ ਮੇਰੇ ਵਰਗਾ ਬੋਲ ਲਵੇ, ਪਤਾ ਕੀ ਕਹਿਣਗੇ? ਇਹ ਤੇ ਆਰ ਐਸ ਐਸ ਦੇ ਪ੍ਰਚਾਰਕ ਫਿੱਟ ਕੀਤੇ ਆ। ਉਹ ਭਲਿਓ, ਅਸੀਂ ਕਹੀਏ ਵੀ ਜਾਤਾਂ ਦੇ ਵਿੱਚੋਂ ਨਿਕਲੋ, ਅਸੀਂ ਆਰ ਐਸ ਐਸ ਦੇ, ਤੇ ਤੁਸੀਂ ਜਾਤਾਂ ਦੇ ਹਿਸਾਬ ਨਾਲ ਭਾਂਡੇ ਵੰਡ ਦਿੱਤੇ, ਤੁਸੀਂ ਪੰਥਕ। ਤੁਸੀਂ ਜਾਤਾਂ ਦੇ ਹਿਸਾਬ ਦੇ ਨਾਲ ਬਾਟੇ ਵੱਖਰੇ ਤਿਆਰ ਕਰਨ ਲੱਗ ਪਏ, ਛੋਟੀ ਜਾਤ ਦੇ ਨੂੰ ਬਾਟੇ ਵੱਖਰੇ, ਵੱਡੀ ਜਾਤ ਦੇ ਨੂੰ ਵੱਖਰੇ, ਬੀਬੀਆਂ ਨੂੰ ਵੱਖਰੇ, ਬੰਦਿਆਂ ਨੂੰ ਵੱਖਰੇ, ਤੁਸੀਂ ਪੰਥਕ। ਅਸੀਂ ਕਹੀਏ ਹਿੰਦੂ ਤੁਰਕ ਕੋ ਰਾਵਸੀ ਮਾਨਸਾਫੀ ਮਾਨਸ ਕੀ ਜਾਤ ਸਭ ਏਕੇ ਪਹਿਚਾਣਬੋ, ਅਸੀਂ ਇਹ ਕਹੀਏ ਅਸੀਂ ਗਦਾਰ, ਤੇ ਤੁਸੀਂ ਜਾਤਾਂ ਨੂੰ ਪ੍ਰਮੋਟ ਕਰੋ, ਜਾਤੀਵਾਦ ਨੂੰ ਉਭਾਰ ਕੇ ਪ੍ਰਮੋਟ, ਤੁਸੀਂ ਪੰਥਕ। ਅਸੀਂ ਕਹੀਏ ਵੀ ਲੰਗਰ ਦੇ ਵਿੱਚ ਅਸੀਂ ਕਹੀਏ ਵੀ ਥਾਲੀਆਂ, ਚਮਚੇ, ਕੌਲੀਆਂ, ਕੋਈ ਬਾਟੇ, ਕੋਈ ਗਲਾਸ, ਕੋਈ ਕੜਛੀਆਂ, ਕੋਈ ਬਾਲਟੀਆਂ ਇੱਕ ਹੋਣੀਆਂ ਚਾਹੀਦੀਆਂ ਵਾ। ਅਸੀਂ ਕੌਮ ਦੇ ਗਦਾਰ, ਅਸੀਂ ਏਜੰਸੀਆਂ ਦੇ ਫਿੱਟ ਕੀਤੇ, ਅਸੀਂ ਆਰ ਐਸ ਐਸ ਦੇ, ਤੇ ਤੁਸੀਂ ਸਾਰਾ ਕੁਝ ਵੱਖਰਾ ਕਰਕੇ ਬੈਠੇ। ਪੁੱਛੋ ਤੁਸੀਂ ਪੰਥਕ? ਸਿੱਖੋ, ਅੱਜ ਜਿਹੜੇ ਡੇਰਿਆਂ ਤੇ ਹੋਏ ਮਰਦੇ ਜੇ ਨਾ ਤੁਸੀਂ, ਨਿਕਲੋ ਇਹਨਾਂ ਡੇਰਿਆਂ ਦੇ ਚੰਗਲਾਂ ਚੋਂ। ਜਿਹੜੇ ਮਾਫ ਕਰਨਾ ਗੁਰੂ ਗ੍ਰੰਥ ਸਾਹਿਬ ਨੂੰ ਅੱਜ ਸੰਨ ਲਾ ਰਹੇ ਆ, ਗੁਰੂ ਗ੍ਰੰਥ ਸਾਹਿਬ ਦੇ ਅੱਜ ਸਿੱਖੀ ਤੋਂ ਕੋਹਾਂ ਦੂਰ ਹੋ ਕੇ ਬਹਿ ਗਏ ਆ। ਜੇਕਰ ਮਾਫ ਕਰਨਾ, ਮੇਰੇ ਬੇਨਤੀ ਬੜੀ ਵਾਰੀ ਕੀਤੀ ਆ, ਅੱਜ ਗੁਰੂ ਸਾਹਿਬ ਜੇਕਰ ਸੱਚੀਆਂ ਆ ਜਾਣ ਤੇ ਸਾਡੇ ਹਾਲਾਤ ਵੇਖਣ ਵੀ ਮੈਂ ਤੇ ਜਗਨਨਾਥਪੁਰੀ ਜਾ ਕੇ ਆਰਤੀ ਦਾ ਖੰਡਨ ਕੀਤਾ ਤੇ ਤੁਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਆਰਤੀ ਕਰ ਰਹੇ ਜੇ। ਇੱਕ ਬੰਦੇ ਸ਼ਬਦ ਚੱਲ ਰਿਹਾ ਹੁੰਦਾ, ਗਗਨ ਮੈਂ ਥਾਰ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ, ਦੂਜੇ ਬੰਦੇ ਥਾਲ ਘੁਮਾਇਆ ਜਾ ਰਿਹਾ। ਉਹ ਇਦਾਂ ਗਗਨ ਮੈਂ ਥਾਰ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ, ਇੱਕ ਹੱਥੇ ਟੱਲੀ ਵਜਾਈ ਜਾ ਰਹੀ ਹੈ। ਇਹ ਸਿੱਖੀ ਸਿਧਾਂਤ ਰਹਿ ਗਿਆ? ਪੁੱਛੋ, ਅਸੀਂ ਭੁੱਲ ਗਏ ਇਸ ਬਾਰੇ, ਅਸੀਂ ਆਰ ਐਸ ਐਸ ਦੇ, ਅਸੀਂ ਕੌਮ ਦੇ ਗਦਾਰ, ਤੇ ਤੁਸੀਂ ਬੋਲੋ, ਤੁਸੀਂ ਇਹ ਸਭ ਕਰੋ, ਬਦਫੈਲੀਆਂ ਕਰੋ ਗੁਰੂ ਗ੍ਰੰਥ ਸਾਹਿਬ, ਤੁਸੀਂ ਪੰਥਕ। ਸਿੱਖੋ, ਆਪ ਜਾਗਣਾ ਪਊਗਾ।